ਕਰਤਾਰ ਸਿੰਘ ਦੁੱਗਲ ਦੀ ਕਹਾਣੀ ਤ੍ਰਿਸ਼ਨਾ। ਤ੍ਰਿਸ਼ਨਾ ਕਹਾਣੀ ਅੱਜ ਦੇ ਬਹੁਤ ਚਰਚਿਤ ਮੁੱਦੇ ਭਰੂਣ ਹੱਤਿਆ ਨੂੰ ਫੋਕਸ ਦੇ ਵਿੱਚ ਲਿਆਉਂਦੀ ਹੈ। ਕਹਾਣੀ ਦਾ ਨਾਂ ਤ੍ਰਿਸ਼ਨਾ ਵੀ ਅਤ੍ਰਿਪਤੀ ਅਤੇ ਮਮਤਾ ਦੀ ਅਣਬੁਝੀ ਪਿਆਸ ਦਾ ਹੀ ਸੂਚਕ ਹੈ। ਕਹਾਣੀ ਦੇ ਵਿੱਚ ਦੋ ਮੁੱਖ ਪਾਤਰ ਹਨ, ਇੱਕ ਰਜਨੀ ਤੇ ਉਸ ਦਾ ਪਤੀ ਪਰਤੂਲ। ਪਰਤੂਲ ਜੋ ਕਿ ਪੇਸ਼ੇ ਵਜੋਂ ਇੱਕ ਮੈਜਿਸਟ੍ਰੇਟ ਹੈ, ਇਨਸਾਫ ਦਾ ਰਖਵਾਲਾ ਹੈ। ਰਜਨੀ ਨੇ ਪਰਤੂਲ ਨਾਲ ਪ੍ਰੇਮ ਵਿਆਹ ਕਰਵਾਇਆ ਹੈ, ਭਾਵ ਲਵ ਮੈਰਿਜ ਕਰਵਾਈ ਹੋਈ ਹੈ। ਉਸ ਦਾ ਪਤੀ ਹੋਣ ਤੋਂ ਪਹਿਲਾਂ ਉਹਦਾ ਇੱਕ ਪ੍ਰੇਮੀ ਵੀ ਹੈ। ਆਓ ਹੁਣ ਅਸੀਂ ਤ੍ਰਿਸ਼ਨਾ ਕਹਾਣੀ ਦੇ ਸਾਰ ਵੱਲ ਵਧਦੇ ਹਾਂ। ਕਹਾਣੀ ਦੇ ਪਹਿਲੇ ਦ੍ਰਿਸ਼ ਵਿੱਚ ਇੱਕ ਆਪਰੇਸ਼ਨ ਥੀਏਟਰ ਹੈ, ਜਿੱਥੇ ਖਾਮੋਸ਼ੀ ਪਸਰੀ ਹੋਈ ਹੈ। ਬੈੱਡ ਦੇ ਉੱਤੇ ਇੱਕ ਔਰਤ ਲੇਟੀ ਹੋਈ ਹੈ ਤੇ ਉਹਦੇ ਆਲੇ ਦੁਆਲੇ ਡਾਕਟਰ ਖੜ੍ਹੇ ਹਨ। ਇੱਕ ਲੇਡੀ ਡਾਕਟਰ ਉਸ ਔਰਤ, ਜਿਸ ਦਾ ਨਾਮ ਕਿ ਰਜਨੀ ਹੈ, ਉਹਨੂੰ ਪੁੱਛਦੀ ਹੈ, "ਮੈਂ ਹੁਣ ਆਪਰੇਸ਼ਨ ਸ਼ੁਰੂ ਕਰਨ ਲੱਗੀ ਹਾਂ, ਜੇ ਤੁਸੀਂ ਕੁਝ ਪੁੱਛਣਾ ਹੋਇਆ, ਕੋਈ ਸਵਾਲ ਹੈ ਮਨ ਦੇ ਵਿੱਚ?" ਤਾਂ ਰਜਨੀ ਅੱਗੋਂ ਬੈੱਡ ਤੇ ਲੇਟੀ ਭਰੇ ਮਨ ਨਾਲ ਬੋਲਦੀ ਹੈ, "ਕੋਈ ਨਹੀਂ, ਪਰ ਜੋ ਕੁਝ ਮੈਂ ਕਰਨ ਜਾ ਰਹੀ ਹਾਂ ਨਾ, ਇਸ ਲਈ ਮੈਨੂੰ ਆਪਣੇ ਆਪ ਤੋਂ ਨਫ਼ਰਤ ਹੈ।" ਤਾਂ ਡਾਕਟਰ ਪੁੱਛਦੀ ਹੈ, "ਜੋ ਤੁਸੀਂ ਇਹ ਕਰਵਾ ਰਹੇ ਹੋ, ਕੀ ਤੁਸੀਂ ਇਹਦੇ ਲਈ ਤਿਆਰ ਨਹੀਂ?" ਰਜਨੀ ਉੱਤਰ ਦਿੰਦੀ ਹੈ, "ਨਹੀਂ, ਮੈਂ ਤਿਆਰ ਹਾਂ। ਮੈਂ ਤਾਂ ਬਸ ਇੰਨਾ ਕਹਿਣਾ ਚਾਹੁੰਦੀ ਹਾਂ, ਮੈਂ ਇਸ ਨੂੰ ਬਹੁਤ ਪਿਆਰ ਕਰਦੀ ਹਾਂ। ਬੇਟੀ ਹੈ ਤਾਂ ਕੀ?" ਲੇਡੀ ਡਾਕਟਰ ਦੀਆਂ ਅੱਖਾਂ ਵਿੱਚ ਰਜਨੀ ਲਈ ਅੰਤਾਂ ਦੀ ਹਮਦਰਦੀ ਸੀ। ਜਦੋਂ ਰਜਨੀ ਡਾਕਟਰ ਦੀ ਬਾਂਹ ਫੜਦੀ ਹੈ ਤਾਂ ਉਹਨੂੰ ਮਹਿਸੂਸ ਹੁੰਦਾ ਹੈ ਉਹਦੇ ਹੱਥ ਯਕਦਮ ਠੰਡੇ ਨੇ। ਇਹ ਸਭ ਮਹਿਸੂਸ ਕਰਕੇ ਰਜਨੀ ਦੀਆਂ ਅੱਖਾਂ ਸਾਹਮਣੇ ਉਹਦੇ ਲੱਖਾਂ ਹੀ ਸੁਪਨੇ ਨੀਲੇ ਆਕਾਸ਼ ਵਿੱਚ ਝਿਲਮਿਲ ਤਾਰਿਆਂ ਵਾਂਗ ਟਿਮਕਦੇ, ਇੱਕ ਇੱਕ ਕਰਕੇ ਛਿਪਦੇ ਲੱਗਦੇ ਨੇ। ਉਹ ਸੋਚਦੀ ਹੈ ਕਿ ਕਿਵੇਂ ਪਰਤੂਲ ਨਾਲ ਉਹਦਾ ਵਿਆਹ ਹੋਇਆ, ਵਿਆਹ ਵੇਲੇ ਕਿੰਨੀ ਬਦਮਗਜ਼ੀ ਹੋਈ ਸੀ, ਪਰ ਆਖਰ ਉਸਨੇ ਆਪਣੀ ਗੱਲ ਮਨਾ ਲਈ ਸੀ। ਉਹਨੇ ਆਪਣੇ ਮਨਪਸੰਦ ਵਰ ਲਈ ਸਭ ਨੂੰ ਰਾਜ਼ੀ ਕਰ ਲਿਆ ਸੀ। ਫਿਰ ਉਹਨਾਂ ਦੇ ਫੇਰੇ ਹੋਏ, ਕਿੰਨੇ ਚਾਵਾਂ ਨਾਲ ਉਹਦਾ ਵਿਆਹ ਹੋਇਆ ਸੀ। ਉਹਦੀ ਸੁਹਾਗ ਰਾਤ, ਉਹਦਾ ਹਨੀਮੂਨ, ਪਰਤੂਲ ਦੀ ਪੋਸਟਿੰਗ, ਉਹਨਾਂ ਦਾ ਨਿੱਕਾ ਜਿਹਾ ਘਰ ਤੇ ਉਹਦਾ ਮਾਂ ਬਣਨ ਦਾ ਫੈਸਲਾ, ਉਹਦੀ ਗੋਦ ਦਾ ਭਰਿਆ ਜਾਣਾ, ਕਿੰਨੇ ਹੀ ਦ੍ਰਿਸ਼ ਉਹਦੀਆਂ ਅੱਖਾਂ ਸਾਹਮਣੇ ਲੰਘ ਰਹੇ ਸਨ। ਇੰਨੇ ਨੂੰ ਡਾਕਟਰ ਬੋਲਦੀ ਹੈ, "ਬਸ ਹੁਣ 5 ਮਿੰਟ ਲੱਗਣਗੇ।" ਲੇਡੀ ਡਾਕਟਰ ਦੀ ਗੱਲ ਸੁਣਨ ਤੋਂ ਬਾਅਦ ਰਜਨੀ ਫੇਰ ਖਿਆਲਾਂ 'ਚ ਗਵਾਚ ਜਾਂਦੀ ਹੈ। ਉਹ ਸੋਚਦੀ ਹੈ ਉਹ ਕਿੰਨੀ ਖੁਸ਼ ਸੀ, ਜਿਵੇਂ ਉਹਦੇ ਧਰਤੀ ਤੇ ਪੈਰ ਹੀ ਨਾ ਲੱਗ ਰਹੇ ਹੋਣ। ਪਰ ਉਹਦੇ ਪਤੀ ਪਰਤੂਲ ਨੇ ਸਕਰੀਨਿੰਗ ਦੀ ਰੱਟ ਲਾਈ ਹੋਈ ਸੀ। ਉਸ ਨੂੰ ਬਸ ਮਾਂ ਬਣਨਾ ਸੀ, ਕਿਉਂਕਿ ਪਰਤੂਲ ਜਦੋਂ ਕੰਮ ਤੇ ਚਲਾ ਜਾਂਦਾ ਸੀ, ਇੰਨੀ ਵੱਡੀ ਕੋਠੀ ਉਹਨੂੰ ਖਾਣ ਨੂੰ ਆਉਂਦੀ ਸੀ। ਉਹਨੇ ਤਾਂ ਬਸ ਇੱਕ ਬੱਚੇ ਨਾਲ ਖੇਡਣਾ ਸੀ, ਤਾਂ ਜੋ ਉਹਦਾ ਮਨ ਪਰਚਿਆ ਰਹੇਗਾ। ਡਾਕਟਰ ਫੇਰ ਬੋਲਦੀ ਹੈ, "ਕੋਈ ਖਤਰੇ ਦੀ ਗੱਲ ਨਹੀਂ, ਜੇ ਇੱਕ ਦੋ ਹਫ਼ਤੇ ਹੋਰ ਹੋ ਜਾਂਦੇ ਨਾ, ਤਾਂ ਮੁਸ਼ਕਲ ਬਣ ਸਕਦੀ ਸੀ।" ਰਜਨੀ ਫੇਰ ਖਿਆਲਾਂ ਚੋਂ ਬਾਹਰ ਆਉਂਦੀ ਹੈ। ਡਾਕਟਰ ਦੀ ਗੱਲ ਸੁਣ ਕੇ ਫੇਰ ਆਪਣੇ ਖਿਆਲਾਂ ਦੇ ਵਿੱਚ ਡੁੱਬ ਜਾਂਦੀ ਹੈ।
ਉਹ ਸੋਚ ਰਹੀ ਹੁੰਦੀ ਹੈ ਕਿ ਪਰਤੂਲ ਨੇ ਤਾਂ ਸਕਰੀਨਿੰਗ, ਸਕਰੀਨਿੰਗ, ਉੱਠਦੇ ਬੈਠਦੇ ਸਕਰੀਨਿੰਗ ਦੀ ਰੱਟ ਲਾ ਰੱਖੀ ਸੀ। ਉਹ ਆਪਣੇ ਆਪ ਨਾਲ ਗੱਲਾਂ ਕਰਦੀ ਹੈ ਕਿ ਖਬਰੇ ਪਰਤੂਲ ਦੀ ਇਹ ਜਾਣਨ ਦੀ ਇੱਛਾ ਹੋਵੇ ਕਿ ਬੇਟਾ ਹੋਵੇਗਾ ਜਾਂ ਬੇਟੀ। ਪਰ ਜਦੋਂ ਸਕਰੀਨਿੰਗ ਹੋ ਗਈ, ਪਤਾ ਚੱਲਿਆ ਕਿ ਬੇਟੀ ਹੈ। ਬੇਟੀ ਸੀ, ਬੇਟੀ ਸੀ ਤਾਂ ਕੀ ਹੋਇਆ, ਪਰ ਪਰਤੂਲ ਦਾ ਮੂੰਹ ਕਿਉਂ ਲਹਿ ਗਿਆ ਸੀ? ਇਹ ਸੁਣ ਕੇ ਪਰਤੂਲ ਉਦਾਸ ਕਿਉਂ ਹੋ ਗਿਆ ਸੀ? ਜਦੋਂ ਕਿ ਮੈਂ ਤਾਂ ਬੇਟੀ ਨੂੰ ਉਡੀਕ ਰਹੀ ਸੀ ਨਾ। ਬੇਟੀ ਹੋਵੇਗੀ, ਆਪਣੇ ਵੀਰ ਨੂੰ ਖਿਡਾਇਆ ਕਰੇਗੀ, ਉਹਦੀਆਂ ਘੋੜੀਆਂ ਗਾਇਆ ਕਰੇਗੀ, ਵੀਰਾ ਹੌਲੀ ਹੌਲੀ ਆ, ਤੇਰੀਆਂ ਘੋੜੀਆਂ ਨੂੰ ਘਾਹ। ਇੰਨੇ ਨੂੰ ਲੇਡੀ ਡਾਕਟਰ ਫੇਰ ਪੁੱਛਦੀ ਹੈ, ਰਜਨੀ, ਤੁਸੀਂ ਠੀਕ ਹੋ ਨਾ? ਪਰ ਰਜਨੀ ਆਪਣੇ ਹੀ ਖਿਆਲਾਂ ਦੇ ਵਿੱਚ ਡੁੱਬੀ ਹੋਈ ਸੀ। ਰਜਨੀ ਨੇ ਛਾਤੀ ਉੱਤੇ ਹੱਥ ਰੱਖਿਆ ਹੋਇਆ ਸੀ, ਜਿਵੇਂ ਉਹਦੇ ਸੀਨੇ ਵਿੱਚ ਕਟਾਰ ਲੱਗੀ ਹੋਵੇ। ਪਰਤੂਲ ਬੇਟੀ ਲਈ ਤਿਆਰ ਨਹੀਂ ਸੀ ਤੇ ਉਹਨੂੰ ਬੇਟਾ ਚਾਹੀਦਾ ਸੀ। ਬੇਟਾ ਕੀ ਬੇਟੀ, ਉਹਨਾਂ ਦਾ ਤਾਂ ਬੱਚਾ ਆ ਰਿਹਾ ਸੀ ਨਾ, ਉਹ ਡੈਡੀ ਮੰਮੀ ਬਣਨ ਵਾਲੇ ਸਨ। ਇਤਨੇ ਨੂੰ ਲੇਡੀ ਡਾਕਟਰ ਫੇਰ ਬੋਲਦੀ ਹੈ, ਜੇ ਕੋਈ ਤਕਲੀਫ ਹੋਵੇ ਤਾਂ ਮੈਨੂੰ ਦੱਸਣਾ। ਹਰ ਰੋਜ਼ ਇਸ ਤਰ੍ਹਾਂ ਦੇ ਕੇਸ ਕਰੀਦੇ ਨੇ, ਕਦੇ ਕੋਈ ਵਿਗਾੜ ਨਹੀਂ ਪਿਆ। ਪਰ ਰਜਨੀ ਉਸੇ ਖਿਆਲਾਂ ਵਿੱਚ ਡੁੱਬੀ ਹੋਈ ਸੋਚ ਰਹੀ ਸੀ ਕਿ ਪਰਤੂਲ ਦੀ ਕਿੰਨੀ ਜਿੱਦ ਸੀ। ਸਾਰਾ ਦਿਨ ਘਰ ਦੇ ਵਿੱਚ ਗਾਹ ਪਿਆ ਰਹਿੰਦਾ। ਉਹ ਪਰਤੂਲ ਨੂੰ ਕਹਿੰਦੀ, ਮੀਆਂ, ਜੇ ਤੈਨੂੰ ਬੇਟੇ ਦਾ ਇਤਨਾ ਸ਼ੌਂਕ ਹੈ ਨਾ, ਤੂੰ ਇੱਕ ਵਾਰ ਹੋਰ ਉਡੀਕ ਕਰ ਲੈ, ਆਪਾਂ ਨੈਕਸਟ ਟਾਈਮ ਟਰਾਈ ਕਰ ਲਵਾਂਗੇ। ਪਰ ਪਰਤੂਲ ਲਾਲ ਪੀਲਾ ਹੋਇਆ ਅੱਗੋਂ ਕਹਿੰਦਾ, ਜੇ ਫੇਰ ਬੇਟੀ ਆ ਗਈ ਫੇਰ? ਉਸ ਦੇ ਸਵਾਲ ਮਗਰੋਂ ਰਜਨੀ ਕੋਲ ਕੋਈ ਜਵਾਬ ਨਹੀਂ ਸੀ, ਸਿਵਾਏ ਅੱਥਰੂਆਂ ਦੇ ਜਾਂ ਸਿਵਾਏ ਹੱਥ ਜੋੜਨ ਦੇ। ਉਹ ਪਰਤੂਲ ਨੂੰ ਕਹਿੰਦੀ, ਮੈਨੂੰ ਇਸ ਬੱਚੀ ਨਾਲ ਬਹੁਤ ਪਿਆਰ ਹੋ ਗਿਆ ਹੈ। ਪਰ ਪਰਤੂਲ ਉਹਦੀ ਇੱਕ ਨਾ ਸੁਣਦਾ। ਆਪਣੇ ਖਿਆਲਾਂ ਦੇ ਸਮੁੰਦਰ ਚੋਂ ਨਿਕਲ ਕੇ ਰਜਨੀ ਡਾਕਟਰ ਨੂੰ ਬੋਲਦੀ ਹੈ, ਡਾਕਟਰ, ਮੈਂ ਇਸ ਦਾ ਨਾਂ ਤ੍ਰਿਸ਼ਨਾ ਰੱਖਿਆ ਏ। ਮੈਂ ਇਸ ਨੂੰ ਅੰਤਾਂ ਦਾ ਪਿਆਰ ਕਰਦੀ ਹਾਂ। ਮੇਰੀ ਲਾਡਲੀ ਬੱਚੀ, ਮੇਰੀ ਜਾਨ ਦਾ ਟੁਕੜਾ। ਰਜਨੀ ਦੀ ਆਵਾਜ਼ ਸੁਣ ਕੇ ਲੇਡੀ ਡਾਕਟਰ ਕਹਿੰਦੀ ਹੈ, ਹੁਣ ਤਾਂ। ਲੇਡੀ ਡਾਕਟਰ ਕੁਝ ਕਹਿਣ ਦੀ ਕੋਸ਼ਿਸ਼ ਕਰਦੀ ਹੈ, ਪਰ ਰਜਨੀ ਫੇਰ ਆਪਣੇ ਵਹਿਣਾਂ ਵਿੱਚ ਵਹਿ ਜਾਂਦੀ ਹੈ। ਉਹ ਸੋਚਦੀ ਹੈ, ਪਰਤੂਲ ਕਿਵੇਂ ਸਾਰਾ ਦਿਨ ਖਫਾ ਖਫਾ ਰਹਿੰਦਾ, ਸਾਰਾ ਦਿਨ ਉਹਦਾ ਨੱਕ ਚੜ੍ਹਿਆ ਹੋਇਆ ਰਹਿੰਦਾ। ਆਖਰ ਉਹ ਇੱਕ ਦਿਨ ਰਜਨੀ ਦੀ ਰਜ਼ਾਮੰਦੀ ਤੋਂ ਬਿਨਾਂ ਵੈਲਫੇਅਰ ਸੈਂਟਰ ਤੋਂ ਤਰੀਕ ਵੀ ਲੈ ਆਇਆ ਸੀ। ਪਰਤੂਲ ਦੀ ਜਿੱਦ ਸੀ ਤੇ ਉਹਦੀ ਜਿੱਦ ਅੱਗੇ ਅੱਜ ਰਜਨੀ ਨੂੰ ਹਥਿਆਰ ਵੀ ਸੁੱਟਣੇ ਪਏ ਸੀ। ਲੇਡੀ ਡਾਕਟਰ ਮਰੀਜ਼ ਨੂੰ ਨਿਸ਼ਚਿੰਤ ਕਰ ਰਹੀ ਹੁੰਦੀ ਹੈ ਤੇ ਕਹਿੰਦੀ ਹੈ, ਜੇ ਤੁਹਾਨੂੰ ਇਹ ਸ਼ੱਕ ਹੈ ਨਾ ਕਿ ਇੰਜ ਕਰਨ ਤੋਂ ਬਾਅਦ ਫੇਰ ਤੁਹਾਡੇ ਕੋਈ ਬੱਚਾ ਨਹੀਂ ਹੋਵੇਗਾ, ਤਾਂ ਇਸ ਦਾ ਕੋਈ ਡਰ ਨਹੀਂ। ਪਰ ਰਜਨੀ ਇਹ ਗੱਲਾਂ ਸੁਣ ਥੋੜ੍ਹਾ ਰਹੀ ਸੀ। ਉਹਨੂੰ ਲੱਗ ਰਿਹਾ ਸੀ ਜਿਵੇਂ ਉਹਦੇ ਅੰਦਰੋਂ ਕੋਈ ਸੋਨਾ ਪਿਘਲ ਰਿਹਾ ਹੋਵੇ, ਬੂੰਦ-ਬੂੰਦ ਕਰਕੇ ਬਾਹਰ ਨਿਕਲ ਰਿਹਾ ਹੋਵੇ। ਉਹਦੀਆਂ ਅੱਖਾਂ ਵਿੱਚ ਪੀੜ ਸੀ, ਚਾਰੇ ਪਾਸੇ ਹਨੇਰਾ ਹੀ ਹਨੇਰਾ ਸੀ। ਰਜਨੀ ਨੂੰ ਪਰਤੂਲ ਯਾਦ ਆ ਰਿਹਾ ਸੀ, ਜਿਹੜਾ ਕਿ ਨਵਾਂ-ਨਵਾਂ ਮੈਜਿਸਟ੍ਰੇਟ ਕਚਹਿਰੀ ਵਿੱਚ ਕੋਈ ਮੁਕੱਦਮਾ ਸੁਣਾ ਰਿਹਾ ਹੋਵੇਗਾ। ਇੱਕ ਧਿਰ ਦੀ ਫਰਿਆਦ, ਦੂਜੇ ਧਿਰ ਦਾ ਜਵਾਬ, ਫਿਰ ਵਕੀਲਾਂ ਦੀ ਬਹਿਸ ਤੇ ਨੌਜਵਾਨ ਮੈਜਿਸਟ੍ਰੇਟ ਦਾ ਫੈਸਲਾ, ਇਨਸਾਫ ਦਾ ਰਖਵਾਲਾ ਪਰਤੂਲ।
ਪਰ ਕੀ ਉਹ ਆਪਣੇ ਪਰਿਵਾਰ ਨਾਲ ਇਨਸਾਫ ਕਰ ਰਿਹਾ ਹੈ? ਲੱਖਾਂ ਹੀ ਸਵਾਲ ਰਜਨੀ ਦੇ ਆਲੇ ਦੁਆਲੇ ਦੌੜ ਰਹੇ ਸਨ। ਇਸ ਤੋਂ ਅੱਗੇ ਕਹਾਣੀ ਦਾ ਦ੍ਰਿਸ਼ ਬਦਲਦਾ ਹੈ। ਰਜਨੀ ਆਪਣੇ ਘਰੇ ਬੈਠੀ ਹੈ। ਵੈਲਫੇਅਰ ਸੈਂਟਰ ਤੋਂ ਵਿਹਲੀ ਹੋ ਕੇ ਉਹ ਆ ਚੁੱਕੀ ਹੈ। ਉਹ ਸ਼ਾਂਤ ਹੈ ਤੇ ਅਡੋਲ ਹੈ। ਪਰਤੂਲ ਸ਼ਾਮ ਨੂੰ ਘਰੇ ਪਹੁੰਚਦਾ ਹੈ। ਰਜਨੀ ਨੂੰ ਦੇਖ ਕੇ ਪਰਤੂਲ ਖੁਸ਼ ਹੋ ਕੇ ਰਜਨੀ ਨੂੰ ਗਲਵੱਕੜੀ ਪਾ ਲੈਂਦਾ ਹੈ ਤੇ ਰਜਨੀ ਨੂੰ ਆਖਦਾ ਹੈ, ਮੈਨੂੰ ਲੇਡੀ ਡਾਕਟਰ ਨੇ ਟੈਲੀਫੋਨ ਤੇ ਸਭ ਕੁਝ ਦੱਸ ਦਿੱਤਾ ਸੀ। ਇੰਨਾ ਆਖ ਕੇ ਪਰਤੂਲ ਕੱਪੜੇ ਚੇਂਜ ਕਰਨ ਕਮਰੇ ਦੇ ਵਿੱਚ ਚਲਿਆ ਜਾਂਦਾ ਹੈ। ਰਜਨੀ ਘਰ ਦੇ ਨੌਕਰ ਨੂੰ ਕਹਿੰਦੀ ਹੈ ਕਿ ਉਹ ਪਰਤੂਲ ਲਈ ਚਾਹ ਬਣਾ ਦੇਵੇ। ਪਰਤੂਲ ਚਾਹ ਪੀ ਕੇ ਕਲੱਬ ਜਾਣ ਲਈ ਤਿਆਰ ਹੋ ਜਾਂਦਾ ਹੈ ਤੇ ਰਜਨੀ ਨੂੰ ਨਾਲ ਜਾਣ ਲਈ ਕਹਿੰਦਾ ਹੈ। ਪਰ ਰਜਨੀ ਕਹਿੰਦੀ ਹੈ, ਅੱਜ ਨਹੀਂ ਪਰਤੂਲ, ਅੱਜ ਮੈਂ ਤੁਹਾਡੇ ਨਾਲ ਨਹੀਂ ਜਾਣਾ। ਪਰਤੂਲ ਕਹਿੰਦਾ ਹੈ, ਤੂੰ ਥੱਕ ਗਈ ਹੈ, ਕੋਈ ਗੱਲ ਨਹੀਂ, ਪਰ ਲੇਡੀ ਡਾਕਟਰ ਤਾਂ ਕਹਿ ਰਹੀ ਸੀ ਕਿ ਮੈਡਮ ਚੰਗੀ ਭਲੀ ਹੈ। ਰਜਨੀ ਜਵਾਬ ਦਿੰਦੀ ਹੈ, ਮੈਂ ਠੀਕ ਹਾਂ ਪਰਤੂਲ, ਤੂੰ ਕਲੱਬ ਅੱਜ ਇਕੱਲਾ ਹੀ ਜਾ। ਉਸ ਦਿਨ ਰਜਨੀ ਕਲੱਬ ਨਹੀਂ ਗਈ। ਉਹ ਸਾਰੀ ਸ਼ਾਮ ਲਾਅਨ ਵਿੱਚ ਬੈਠੀ ਹੋਈ ਆਕਾਸ਼ ਵੱਲ ਦੇਖੀ ਜਾਂਦੀ ਹੈ। ਲਾਅਨ ਵਿੱਚ ਬਹਿ ਕੇ ਜਦੋਂ ਥੱਕ ਜਾਂਦੀ ਹੈ ਤਾਂ ਉਹ ਅੰਦਰ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਜਦੋਂ ਪਲੰਘ ਤੇ ਪੈਂਦੀ ਹੈ ਤਾਂ ਪਲੰਘ ਦੇ ਬਿਲਕੁਲ ਸਾਹਮਣੇ ਵਾਲੀ ਕੰਧ ਤੇ ਇੱਕ ਬੱਚੇ ਦੀ ਫੋਟੋ ਵੇਖ ਕੇ ਉਹਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਵਗਦੇ ਨੇ। ਉਹਨੂੰ ਮਹਿਸੂਸ ਹੁੰਦਾ ਹੈ ਜਿਵੇਂ ਕਿ ਦੋਵੇਂ ਹੱਥਾਂ ਦੇ ਭਾਰ ਇੱਕ ਬੱਚਾ ਉਹਦੇ ਵੱਲ ਆ ਰਿਹਾ ਹੋਵੇ। ਰਜਨੀ ਇਹ ਚੀਜ਼ ਮਹਿਸੂਸਦੇ ਹੋਏ ਫੁੱਟ-ਫੁੱਟ ਕੇ ਰੋਣ ਲੱਗ ਪੈਂਦੀ ਹੈ, ਕੁਰਲਾ ਉੱਠਦੀ ਹੈ ਤੇ ਮੂੰਹੋਂ ਬੋਲਦੀ ਹੈ, ਮੇਰੀ ਬੱਚੀ, ਮੇਰੀ ਤ੍ਰਿਸ਼ਨਾ। ਮੁੜ ਪੁਕਾਰਦੀ ਹੈ ਤੇ ਛੱਤ ਵੱਲ ਵੇਖਦੀ ਹੈ, ਫਰਿਆਦ ਕਰਦੀ ਹੈ, ਮੇਰੀ ਬੇਟੀ, ਮੇਰੀ ਤ੍ਰਿਸ਼ਨਾ, ਮੈਨੂੰ ਮਾਫ਼ ਕਰ ਦੇ, ਮੇਰੀ ਲਾਡਲੀ ਧੀ, ਤੂੰ ਮੈਨੂੰ ਜੋ ਸਜ਼ਾ ਦੇਣੀ ਹੈ ਬੇਸ਼ੱਕ ਦੇ, ਮੈਨੂੰ ਮਨਜ਼ੂਰ ਹੈ, ਬਸ ਇੱਕ ਵਾਰ ਤੂੰ ਮੈਨੂੰ ਅੰਮੀ ਕਹਿ ਕੇ ਪੁਕਾਰ, ਤੂੰ ਮੈਨੂੰ ਇੱਕ ਵਾਰੀ ਅੰਮੀ ਕਹਿ ਕੇ ਪੁਕਾਰ ਮੇਰੀ ਧੀ, ਮੈਨੂੰ ਮਾਫ਼ ਕਰ ਦੇ, ਮੈਨੂੰ ਮਾਫ਼ ਕਰ ਦੇ। ਕਿੰਨਾ ਹੀ ਚਿਰ ਰਜਨੀ ਕੁਰਲਾਂਦੀ ਰਹੀ ਤੇ ਕਿੰਨਾ ਹੀ ਚਿਰ ਹਾੜੇ ਕੱਢਦੀ ਰਹੀ। ਰਜਨੀ ਇਸ ਹੱਦ ਤੱਕ ਬੇਹਾਲ ਹੋ ਚੁੱਕੀ ਸੀ ਕਿ ਜਦੋਂ ਪਰਤੂਲ ਕਾਰ ਲੈ ਕੇ ਘਰ ਆਉਂਦਾ ਹੈ ਤਾਂ ਉਸ ਦੇ ਕਾਰ ਦੀ ਆਵਾਜ਼ ਵੀ ਉਹਨੂੰ ਸੁਣਾਈ ਨਾ ਦਿੰਦੀ। ਜਦੋਂ ਕਲੱਬ ਤੋਂ ਪਰਤ ਕੇ ਘਰੇ ਆਉਂਦਾ ਹੈ ਤਾਂ ਰਜਨੀ ਜਲਦੀ ਗੁਸਲਖਾਨੇ ਦੇ ਵਿੱਚ ਚਲੀ ਜਾਂਦੀ ਹੈ ਤੇ ਆਪਣੇ ਮੂੰਹ ਤੇ ਪਾਣੀ ਦੇ ਛਿੱਟੇ ਮਾਰਦੀ ਹੈ। ਗੁਸਲਖਾਨੇ ਵਿੱਚੋਂ ਨਿਕਲ ਕੇ ਉਹ ਸ਼ਿੰਗਾਰ ਮੇਜ਼ ਦੇ ਸਾਹਮਣੇ ਆ ਖੜ੍ਹਦੀ ਹੈ। ਜਦੋਂ ਪਰਤੂਲ ਉਹਦੇ ਕੋਲ ਆਉਂਦਾ ਹੈ ਤਾਂ ਉਹਦੇ ਵੱਲ ਵੇਖ ਕੇ ਪਰਤੂਲ ਕਹਿੰਦਾ ਹੈ, ਇਹ ਤੇਰੀਆਂ ਅੱਖਾਂ ਲਾਲ ਕਿਉਂ ਹੋ ਰਹੀਆਂ ਨੇ ਡਾਰਲਿੰਗ? ਰਜਨੀ ਆਖਦੀ ਹੈ, ਸ਼ਾਇਦ ਸਵੇਰੇ ਦੀ ਟੈਨਸ਼ਨ ਕਰਕੇ। ਫਿਰ ਉਹ ਦੋਨੇ ਖਾਣ ਦੇ ਕਮਰੇ ਵੱਲ ਚਲੇ ਜਾਂਦੇ ਨੇ। ਇਸ ਤੋਂ ਬਾਅਦ 5 ਵਰ੍ਹੇ ਉਡੀਕ ਕਰਕੇ ਲੰਘ ਜਾਂਦੇ ਨੇ, ਪਰ ਰਜਨੀ ਦੁਬਾਰਾ ਮਾਂ ਨਹੀਂ ਬਣਦੀ।
ਇੰਜ ਪ੍ਰਤੀਤ ਹੁੰਦਾ ਹੈ ਜਿਵੇਂ ਕੁਦਰਤ ਨੇ ਰਜਨੀ ਤੇ ਪਰਤੂਲ ਨੂੰ ਮਾਫ਼ ਨਾ ਕੀਤਾ ਹੋਵੇ। ਨਾ ਰਜਨੀ ਮੁੜ ਮਾਂ ਬਣ ਸਕੀ ਤੇ ਨਾ ਰਜਨੀ ਆਪਣੀ ਬੱਚੀ ਨੂੰ ਭੁਲਾ ਸਕੀ। ਰਜਨੀ ਹਰ ਵੇਲੇ ਪਾਠ ਪੂਜਾ ਕਰਦੀ, ਗਰੀਬ ਬੱਚਿਆਂ ਨੂੰ ਮਠਿਆਈਆਂ, ਫਲ, ਕੱਪੜੇ ਵੰਡਦੀ, ਪਰ ਉਹਦਾ ਚਿਹਰਾ ਹਮੇਸ਼ਾ ਉਦਾਸ ਰਹਿੰਦਾ। ਆਪਣੇ ਮਨ ਨੂੰ ਦੂਜੇ ਪਾਸੇ ਲਾਉਣ ਲਈ ਰਜਨੀ ਨੇ ਕਾਰਪੋਰੇਸ਼ਨ ਦੇ ਸਕੂਲ ਵਿੱਚ ਨੌਕਰੀ ਕਰ ਲਈ। ਬੱਚਿਆਂ ਨੂੰ ਪੜ੍ਹਾਉਣ ਵਿੱਚ ਉਹਦਾ ਮਨ ਪਰਚਿਆ ਰਹਿੰਦਾ। ਸਕੂਲ ਦੇ ਵਿੱਚ ਸਭ ਟੀਚਰਾਂ ਤੋਂ ਵੱਧ ਪੜ੍ਹੀ ਲਿਖੀ ਹੋਣ ਕਰਕੇ ਰਜਨੀ ਨੂੰ ਸਕੂਲ ਦੀ ਮੁੱਖ ਅਧਿਆਪਕਾ ਵੀ ਬਣਾ ਦਿੱਤਾ ਸੀ। ਬੱਚਿਆਂ ਨੂੰ ਪੜ੍ਹਾਉਣ ਦੇ ਨਾਲ-ਨਾਲ ਰਜਨੀ ਨੇ ਸਕੂਲ ਦੇ ਪ੍ਰਬੰਧ ਦੀ ਜ਼ਿੰਮੇਵਾਰੀ ਵੀ ਆਪਣੇ ਸਿਰ ਲੈ ਲਈ ਸੀ। ਕਾਰਪੋਰੇਸ਼ਨ ਨਾਲ, ਸਰਕਾਰ ਨਾਲ ਚਿੱਠੀ ਪੱਤਰ, ਟੀਚਰਾਂ ਦਾ ਸਹਿਯੋਗ, ਬੱਚਿਆਂ ਦੀਆਂ ਲੋੜਾਂ, ਸਕੂਲਾਂ ਦੇ ਦਾਖਲੇ, ਉਹ ਅਨੇਕਾਂ ਹੀ ਕੰਮ ਕਰਦੀ। ਬੱਚੀਆਂ ਨੂੰ ਦਾਖਲ ਕਰਨ ਵੇਲੇ ਇੱਕ ਦਿਨ ਬੜੀ ਦਿਲਚਸਪ ਘਟਨਾ ਵਾਪਰਦੀ ਹੈ। ਕੋਈ ਮਾਤਾ-ਪਿਤਾ ਆਪਣੀ ਬੱਚੀ ਨੂੰ ਦਾਖਲ ਕਰਾਉਣ ਉਸ ਦੇ ਸਕੂਲ ਦੇ ਵਿੱਚ ਆਉਂਦੇ ਨੇ। ਬੱਚੀ ਇੰਨੀ ਖੂਬਸੂਰਤ ਸੀ ਜਿਵੇਂ ਹੱਥ ਲਾਇਆਂ ਮੈਲੀ ਹੋਵੇ, ਪਰ ਬੱਚੀ ਦਾ ਨਾਮ ਜ਼ਿਆਦਾ ਸੋਹਣਾ ਨਹੀਂ ਸੀ। ਰਜਨੀ ਬੱਚੀ ਦੇ ਮਾਪਿਆਂ ਨੂੰ ਸਵਾਲ ਕਰਦੀ ਹੈ, "ਇਹ ਤੁਸੀਂ ਬੱਚੀ ਦਾ ਨਾਂ ਕੀ ਰੱਖਿਆ ਏ? ਜੇ ਬਦਲਣਾ ਚਾਹੋ ਤਾਂ ਹੁਣ ਵੇਲਾ ਏ, ਬਦਲ ਸਕਦੇ ਹੋ। ਸਕੂਲ ਦੇ ਰਜਿਸਟਰ ਵਿੱਚ ਦਰਜ ਨਾਂ ਸਾਰੀ ਉਮਰ ਚੱਲੇਗਾ।" ਰਜਨੀ ਜੋ ਕਿ ਇੱਕ ਮੁੱਖ ਅਧਿਆਪਕਾ ਹੈ, ਮੁੱਖ ਅਧਿਆਪਕਾ ਦੀ ਗੱਲ ਸੁਣ ਕੇ ਬੱਚੀ ਦੇ ਮਾਪੇ ਸੋਚਾਂ ਵਿੱਚ ਪੈ ਜਾਂਦੇ ਨੇ। ਪਰ ਜਦੋਂ ਉਹਨਾਂ ਨੂੰ ਕੋਈ ਨਾਂ ਨਹੀਂ ਸੁੱਝਦਾ ਤਾਂ ਬੱਚੀ ਦੀ ਮਾਂ ਇੱਕਦਮ ਬੋਲਦੀ ਹੈ, "ਤੁਹਾਡੀ ਬੱਚੀ ਦਾ ਨਾਂ ਕੀ ਹੈ?" ਤਾਂ ਰਜਨੀ ਜਵਾਬ ਦਿੰਦੀ ਹੈ, "ਤ੍ਰਿਸ਼ਨਾ, ਮੇਰੀ ਬੱਚੀ ਦਾ ਨਾਂ ਤ੍ਰਿਸ਼ਨਾ ਏ।" ਤਾਂ ਮਾਪੇ ਕਹਿੰਦੇ ਨੇ, "ਫਿਰ ਇਹਦਾ ਨਾਂ ਵੀ ਤ੍ਰਿਸ਼ਨਾ ਹੀ ਦਰਜ ਕਰ ਲਓ।" ਤਾਂ ਇੰਜ ਖੁਸ਼ੀ-ਖੁਸ਼ੀ ਹੱਸਦੇ ਹਸਾਉਂਦੇ ਉਸ ਬੱਚੀ ਦਾ ਦਾਖਲਾ ਤ੍ਰਿਸ਼ਨਾ ਦੇ ਨਾਮ ਤੋਂ ਹੋ ਜਾਂਦਾ ਹੈ। ਉਸ ਤੋਂ ਮਗਰੋਂ ਮੁੱਖ ਅਧਿਆਪਕਾ ਰਜਨੀ ਦੀ ਆਦਤ ਹੀ ਬਣ ਗਈ। ਦਾਖਲ ਕਰਨ ਵੇਲੇ ਜਿਸ ਬੱਚੀ ਦਾ ਨਾਂ ਉਸ ਨੂੰ ਵਧੀਆ ਨਾ ਲੱਗਦਾ, ਉਹ ਬੱਚੀ ਦੇ ਮਾਪਿਆਂ ਨੂੰ ਯਾਦ ਕਰਾਉਂਦੀ, "ਜੇ ਤੁਸੀਂ ਨਾਂ ਬਦਲਣਾ ਚਾਹੋ ਤਾਂ ਹੁਣ ਬਦਲ ਸਕਦੇ ਹੋ, ਵੇਲਾ ਏ। ਸਕੂਲ ਦੇ ਰਜਿਸਟਰ ਵਿੱਚ ਦਰਜ ਨਾਂ ਸਾਰੀ ਉਮਰ ਚੱਲੇਗਾ।" ਤੇ ਅਕਸਰ ਮਾਪੇ ਸਤਿਕਾਰ ਵਜੋਂ ਮੁੱਖ ਅਧਿਆਪਕਾ ਨੂੰ ਕਹਿ ਦਿੰਦੇ, "ਜੋ ਨਾਂ ਤੁਹਾਨੂੰ ਚੰਗਾ ਲੱਗਦਾ ਏ, ਉਹੀ ਰੱਖ ਦਿਓ।" ਤੇ ਰਜਨੀ ਨੂੰ ਤਾਂ ਤ੍ਰਿਸ਼ਨਾ ਨਾਂ ਹੀ ਚੰਗਾ ਲੱਗਦਾ ਸੀ ਤੇ ਹਰ ਨਵੀਂ ਦਾਖਲ ਹੋਈ ਬੱਚੀ ਦਾ ਨਾਮ ਤ੍ਰਿਸ਼ਨਾ ਰੱਖ ਦਿੱਤਾ ਜਾਂਦਾ। ਇਹ ਕਰਦੇ ਕਰਦੇ ਸਕੂਲ ਵਿੱਚ ਢੇਰ ਸਾਰੀਆਂ ਕੁੜੀਆਂ ਦਾ ਨਾਂ ਤ੍ਰਿਸ਼ਨਾ ਦਰਜ ਹੋ ਗਿਆ ਸੀ। ਰਜਨੀ ਦੀਆਂ ਬੇਟੀਆਂ ਕਿਸੇ ਨੂੰ ਤ੍ਰਿਸ਼ਨਾ ਕਹਿ ਕੇ ਪੁਕਾਰਦੀ ਤਾਂ ਉਹਦਾ ਪਿਆਰ ਡੁੱਲ-ਡੁੱਲ ਪੈਂਦਾ। ਉਹਦੇ ਮੂੰਹੋਂ ਮਾਖਿਓਂ ਵਰਗਾ ਸਵਾਦ ਘੁਲ-ਘੁਲ ਜਾਂਦਾ। ਹਰ ਕਲਾਸ ਵਿੱਚ ਇੱਕ ਤੋਂ ਵਧੇਕ ਕੁੜੀਆਂ ਦਾ ਨਾਂ ਤ੍ਰਿਸ਼ਨਾ ਸੀ। ਚੌਹਾਂ ਪਾਸੇ ਤ੍ਰਿਸ਼ਨਾ ਹੀ ਤ੍ਰਿਸ਼ਨਾ ਹੁੰਦੀ ਰਹਿੰਦੀ। ਰਜਨੀ ਮੈਡਮ ਦੀਆਂ ਬੇਟੀਆਂ ਤ੍ਰਿਸ਼ਨਾ। ਇੱਥੇ ਕਹਾਣੀ ਦਾ ਬਿਰਤਾਂਤ ਸਮਾਪਤ ਹੋ ਜਾਂਦਾ ਹੈ। ਕਹਾਣੀ ਵਧੀਆ ਲੱਗੀ ਤਾਂ ਆਪਣੇ ਵਿਦਿਆਰਥੀ ਸਾਥੀਆਂ 'ਚ ਜ਼ਰੂਰ ਸਾਂਝਾ ਕਰਿਓ। ਉਦੋਂ ਲਈ ਖੁਸ਼ ਰਹੋ, ਆਬਾਦ ਰਹੋ, ਹੱਸਦੇ ਰਹੋ ਤੇ ਆਜ਼ਾਦ ਰਹੋ।